wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਲੁਧਿਆਣਾ ਦੇ ਦੌਰੇ ਤੇ ਨੇ। ਉਹਨਾਂ ਦੇ ਨਾਲ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਮੌਜੂਦ ਨੇ। ਅੱਜ ਦੋਵਾਂ ਆਗੂਆਂ ਦੇ ਵੱਲੋਂ ਲੁਧਿਆਣਾ ਦੇ ਆਮ ਲੋਕਾਂ ਦੇ ਨਾਲ ਅਤੇ ਪਾਰਟੀ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। 18 ਤਰੀਕ ਨੂੰ ਇੰਡੋਰ ਸਟੇਡੀਅਮ ਦੇ ਵਿੱਚ ਦੋਵਾਂ ਆਗੂਆਂ ਦੀ ਰੈਲੀ ਹੈ, ਸਿਆਸੀ ਰੈਲੀ ਹੈ, ਇੱਥੇ ਲੋਕਾਂ ਨੂੰ ਸੰਬੋਧਨ ਕਰਨਗੇ। ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਿਵਲ ਹਸਪਤਾਲ ਦੇ ਅਪਗ੍ਰੇਡੇਸ਼ਨ ਦਾ ਉਦਘਾਟਨ ਕਰਨਗੇ। ਤੁਹਾਨੂੰ ਦੱਸ ਦਈਏ, ਉਦਯੋਗਪਤੀਆਂ ਦੇ ਨਾਲ ਵੀ ਦੋਵਾਂ ਆਗੂਆਂ ਦੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਮੁਲਾਕਾਤ ਕੀਤੀ ਗਈ ਹੈ। ਇਸ ਤੋਂ ਇਲਾਵਾ ਉਦਯੋਗਪਤੀਆਂ ਦੀਆਂ ਦੋਵਾਂ ਆਗੂਆਂ ਨੇ ਸਮੱਸਿਆਵਾਂ ਸੁਣੀਆਂ ਨੇ ਅਤੇ ਹੱਲ ਦਾ ਭਰੋਸਾ ਵੀ ਦਿੱਤਾ। ਸੋ ਇਸ ਦਾ ਐਲਾਨ ਪਹਿਲਾਂ ਹੀ ਕਰ ਦਿੱਤਾ ਗਿਆ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਲੁਧਿਆਣਾ ਦੇ ਖਾਸ ਤੌਰ ਤੇ ਜਿਹੜੇ ਉਦਯੋਗਪਤੀਆਂ ਦਾ ਵਰਗ ਹੈ, ਖਾਸ ਤੌਰ ਤੇ ਕਾਰੋਬਾਰੀਆਂ ਦੇ ਨਾਲ ਮੁਲਾਕਾਤ ਕਰਨਗੇ। ਸੋ ਅੱਜ ਮੁਲਾਕਾਤ ਵੀ ਕੀਤੀ ਗਈ ਹੈ, ਕਾਰੋਬਾਰੀਆਂ ਦੀਆਂ ਮੁਸ਼ਕਲਾਂ ਵੀ ਦੋਵਾਂ ਆਗੂਆਂ ਦੇ ਵੱਲੋਂ ਸੁਣੀਆਂ ਗਈਆਂ ਨੇ। ਸੋ ਅੱਜ ਆਮ ਲੋਕਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ। ਲੁਧਿਆਣਾ ਦੇ ਹੋਟਲ ਰੈਡੀਸਨ ਦੇ ਵਿੱਚ ਦੋਵਾਂ ਆਗੂਆਂ ਨੇ ਆਮ ਆਦਮੀ ਦੀਆਂ, ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਇਸ ਤੋਂ ਇਲਾਵਾ ਜਵਾਹਰ ਨਗਰ ਦੇ ਵਿੱਚ ਆਮ ਲੋਕਾਂ ਦੇ ਨਾਲ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਗੱਲਬਾਤ ਕੀਤੀ ਗਈ ਹੈ। ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ ਨੇ ਤੇ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਹੋਟਲ ਰੈਡੀਸਨ ਦੇ ਵਿੱਚ ਕਾਰੋਬਾਰੀਆਂ ਦੇ ਨਾਲ ਮੁਲਾਕਾਤ ਹੋਈ ਹੈ। ਇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਾਰੋਬਾਰੀ ਅੱਜ ਦੋਵਾਂ ਆਗੂਆਂ ਨੂੰ ਮਿਲੇ ਨੇ ਅਤੇ ਦੋਵਾਂ ਆਗੂਆਂ ਨੂੰ ਇਹਨਾਂ ਵਪਾਰੀਆਂ ਨੇ, ਕਾਰੋਬਾਰੀਆਂ ਨੇ, ਲੁਧਿਆਣੇ ਦੇ ਵਪਾਰੀ ਵਰਗ ਦੇ ਵੱਲੋਂ ਆਪਣੀਆਂ ਮੁਸ਼ਕਲਾਂ ਦੱਸੀਆਂ ਗਈਆਂ ਨੇ। ਸੋ ਮੁਸ਼ਕਲਾਂ ਦੇ ਹੱਲ ਦਾ ਭਰੋਸਾ ਵੀ ਦੋਵਾਂ ਆਗੂਆਂ ਦੇ ਵੱਲੋਂ ਦਿੱਤਾ ਗਿਆ।
ਸਟੇਜ ਤੇ ਸਾਰਿਆਂ ਨੂੰ ਬਿਰਾਜਮਾਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ, ਪਹਿਲਾਂ ਤਾਂ ਮੈਂ ਤੁਹਾਨੂੰ Punjab ਦੀ ਸਰਕਾਰ ਦੇ 3 ਸਾਲ ਪੂਰੇ ਹੋਣ ਤੇ ਵਧਾਈ ਦਿੰਦਾ ਔਰ ਦੂਜੀ ਵਧਾਈ ਇਸ ਕਰਕੇ ਦਿੰਦਾ ਵੀ ਆਪ ਨੇ Punjab ਦੀਆਂ ਮਾਵਾਂ ਦੇ ਜਿਹੜੇ ਹੁਣ ਪੁੱਤ ਬਚਾਏ ਨੇ ਨਸ਼ੇ ਦੇ ਖਿਲਾਫ, ਜਿਹੜਾ ਆਪ ਨੇ ਜੋ ਜੰਗੀ ਪੱਧਰ ਤੇ ਹੁਣ ਜਿਹੜਾ ਕੰਮ ਸ਼ੁਰੂ ਕੀਤਾ, ਉਹਦੇ ਨਾਲ ਮੈਂ ਸਮਝਦਾ Punjab ਦੀਆਂ ਮਾਵਾਂ ਦੇ ਬਹੁਤ ਪੁੱਤ ਬਚਣਗੇ। ਮੈਂ ਆਪ ਜੀ ਦਾ ਇਸ ਕਾਰਜ ਵਾਸਤੇ ਬਹੁਤ ਧੰਨਵਾਦੀ ਹਾਂ। ਔਰ ਦੂਜੀ ਗੱਲ, ਮੈਂ ਆਪ ਜੀ ਨੂੰ ਇਹ ਮੇਰਾ ਪ੍ਰਸ਼ਨ ਵੀ ਹੈ ਤੇ ਕਹਿ ਲਓ ਵੀ ਮੇਰੀ ਰਿਕੁਐਸਟ ਵੀ ਹੈ ਤੁਹਾਨੂੰ। ਮੈਂ ਹਲਕਾ ਵੈਸਟ ਤੋਂ ਇੱਕ ਬਿਜ਼ਨਸਮੈਨ ਆ, ਸੰਜੀਵ ਅਰੋੜਾ ਜੀ ਖਲੋਤੇ ਨੇ, ਇਹਨਾਂ ਦਾ ਵੋਟਰ ਆ, ਤੇ ਮੇਰੇ ਕੌਂਸਲਰ ਸਾਹਿਬ ਗੁਰਪ੍ਰੀਤ ਬੱਬਲ ਜੀ ਖਲੋਤੇ ਨੇ ਸਾਹਮਣੇ ਬਿਲਕੁਲ ਜੀ। ਔਰ ਮੇਰਾ ਇਹ ਤੁਹਾਨੂੰ ਰਿਕੁਐਸਟ ਹੈ ਮੇਰੀ ਇੱਕ ਵੀ ਮੈਂ ਇੱਕ ਬਿਜ਼ਨਸਮੈਨ ਹੋਣ ਦੇ ਨਾਤੇ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ ਵੀ ਬਿਜ਼ਨਸਮੈਨ ਦੀ ਜਿਹੜੀ ਡਿਊਟੀ ਹੈ ਨਾ ਜੀ, ਉਹ 10 ਤੋਂ 12 ਘੰਟੇ ਦੀ ਹੈ ਆਪਣੀ ਸ਼ਾਪ ਦੇ ਉੱਤੇ। ਜਦੋਂ ਉਹ ਆਪਣੀ ਡਿਊਟੀ ਕਰਕੇ ਵਿਚਾਰਾ ਸਾਰਾ ਦਿਨ ਮਿਹਨਤ ਕਰਕੇ ਘਰੋਂ ਨਿਕਲਦਾ ਤੇ ਸ਼ਹਿਰ ਦਾ ਮਾਹੌਲ ਇੰਨਾ ਖਰਾਬ ਹੋ ਚੁੱਕਿਆ ਹੈ ਵੀ ਲੁੱਟਾਂ ਖੋਹਾਂ ਕਰਨ ਵਾਲੇ ਲੁੱਟਾਂ ਖੋਹਾਂ ਕਰਦੇ ਨੇ ਔਰ ਲੁੱਟਾਂ ਖੋਹਾਂ ਕਰਦੇ ਨੇ ਔਰ ਉਸ ਨਾਲ ਉਹਦਾ ਸਰੀਰਕ ਨੁਕਸਾਨ ਵੀ ਕਰਦੇ ਨੇ। ਇਸ ਚੀਜ਼ ਤੋਂ ਬਿਜ਼ਨਸਮੈਨ ਬਹੁਤ ਪਰੇਸ਼ਾਨ ਹੈ। ਸ਼ਹਿਰ ਦੇ ਕਈ ਪੁਆਇੰਟ ਐਸੇ ਨੇ ਜਿਨ੍ਹਾਂ ਦੇ ਵੀ ਲਾਈਟਾਂ ਨਹੀਂ ਹੈਗੀਆਂ ਬਿਲਕੁਲ, ਔਰ ਲੁੱਟਾਂ ਖੋਹਾਂ ਹੁੰਦੀਆਂ ਨੇ ਔਰ ਸਵੇਰੇ ਸੈਰ ਤੇ ਜਾਣ ਵਾਲੇ ਬਜ਼ੁਰਗ ਵੀ ਸੇਫ ਨਹੀਂ ਹਨ। ਤੁਸੀਂ ਦੂਸਰਾ ਕਦਮ ਇਹ ਚੱਕੋ ਵੀ ਜਿਹੜਾ ਇਹ ਜੋ ਲੁੱਟਾਂ ਖੋਹਾਂ ਕਰਨ ਵਾਲੇ ਹਨ ਵੀ ਉਹਨਾਂ ਤੋਂ ਬਚਾਇਆ ਜਾਵੇ ਬਿਜ਼ਨਸਮੈਨਾਂ ਨੂੰ।
सीपी साहब कहाँ है? कुलदीप चाहल सर, ऊपर आइए। तो जो ये मेरे ख्याल में सारे लुधियाना की मुश्किल ही बताई है, सिर्फ वेस्ट की नहीं है। तो आप कमिश्नर ऑफ पुलिस हो, जब बिजनेसमैन घर जाता है या कोई भी आम बंदा घर जाता है तो उसको कम से कम ये सेफ्टी तो चाहिए ना कि, है ना? तो क्या इसके लिए क्या आंसर?
सर, मैं रिक्वेस्ट करूंगा सर, पिछले टाइम से सर जो स्नैचिंग के रिगार्डिंग ना सर हमने स्पेशल व्हीकल भी चलाए हैं सर, एंड बहुत ऑपरेशनल लेवल पे सर हमने वारदात को जो थी सर, जो पहले मतलब 10-10 थी, अब 2, 3, 1 पे भी आ गई है सर। एंड मैं सर गारंटी देता हूं सर CM साहब की तरफ से भी कि हम इस पे और अच्छा काम करेंगे and sir we will ensure के आइंदा आने वाले टाइम में सर जो है ये इनको हॉटस्पॉट आइडेंटिफाई करके ये बिल्कुल भी नहीं होगी सर, 0% पे ले आएंगे सर। Thank you sir.
तो thank you ji. Strict order कर दिए पुलिस को कि लॉ एंड ऑर्डर की या जो पैटी क्राइम है, स्नैचिंग है, ये मोबाइल छीन लिया, किसी की बालियां छीन ली, ये नहीं चलेगा Punjab में। और कुलदीप चाहल जी जो कि कमिश्नर पुलिस हैं, उनको मैंने ऑर्डर कर दिया। और सर की तो पहले दिन से ही मेरे ख्याल में ये सोच बना के ही पार्टी बनाई थी। तो सर आप क्या?
देखिए, मैं आपकी बात से पहली चीज तो ये कि नशे के खिलाफ ये जो युद्ध छेड़ा गया है, मुझे नहीं लगता कि Punjab के इतिहास में इस तरह का काम आज तक कभी हुआ है। ये युद्ध जारी रहा और जारी रहेगा तो थोड़े समय के बाद आप इस क्राइम में भी गिरावट देखोगे। अभी बहुत सारे गरीब घरों के बच्चे हैं जो नशा करते हैं और एक एक दिन में, जैसे एक रिहेबिलिटेशन सेंटर में गए थे हम लोग, वहां बच्चे जो एडमिट थे उनसे पूछा कि बेटा एक दिन में कितने रुपए का नशा करते हो? कहते 3000 रुपए का, 4000 रुपए का एक दिन में। एक बच्चा, गरीब बच्चा 4000 रुपए का डेली नशा करने का पैसा कहां से आता है? हमने उससे पूछा पैसा कहां से आता है? कहता है जी अब आदत लत पड़ गई है, जहां से मर्जी पैसा लाना पड़े। इसकी वजह से क्राइम बढ़ गया है, नशे की वजह से। नशा कम होगा, एक तरफ हमारे बच्चे भी बचेंगे और दूसरी तरफ क्राइम भी इसके साथ धीरे धीरे आप देखोगे कि कम होता जाएगा। नहीं तो अगर नशा बढ़ता गया तो क्राइम भी बढ़ता जाएगा, चाहे जितनी मर्जी पुलिसिंग कर लें। इस नशे के खिलाफ ये जो युद्ध है ये अब जारी रहेगा जब तक हम नशे को खत्म नहीं कर देते।
सबसे बड़ा इसका उदाहरण ये है कि नशे के विरुद्ध युद्ध सफल हो रहा है कि पाकिस्तान पूरी तरह से छटपटा गया है। पाकिस्तान से सारा नशा आता था, बॉर्डर के 70% ड्रोन कम हो गए। वो ड्रोन जो आया करते थे पाकिस्तान से, वो माल चुकने वाले लोग नहीं बचे बॉर्डर के ऊपर, क्योंकि सबको पुलिस ने ਫੜ लिया। तो अब आप सबका सहयोग चाहिए। ये जो युद्ध छेड़ा है हम लोगों ने, इससे कानून व्यवस्था भी ठीक होगी, नशा भी खत्म होगा।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੀ ਗੱਲ ਨੂੰ ਸੁਣਿਆ ਤੇ ਮੈਂ ਬਹੁਤ ਧੰਨਵਾਦੀ ਹਾਂ ਤੁਹਾਡਾ ਜੀ, ਔਰ ਤੁਸੀਂ ਇਹ ਕਿਰਪਾ ਕਰਕੇ ਜ਼ਰੂਰ ਕਾਰਜ ਕਰੋ ਜੀ।
ਮੈਂ ਕੁਝ ਇਹ ਇੱਕ
Thank you.
ਸਰਦਾਰ ਸਾਹਿਬ, ਇੱਕ ਮਿੰਟ ਰੁਕਿਓ, ਤੁਹਾਡੇ ਕੋਈ ਦੋ ਕੁ ਇਸ਼ੂ ਰਹਿ ਗਏ, ਉਹ ਵੀ ਮੈਂ ਜਵਾਬ ਦਿੰਦਾ। ਪਹਿਲਾਂ ਤਾਂ ਮੈਂ ਮਾਨਯੋਗ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਸਵਾਗਤ ਕਰਦਾ ਕਿ ਸਾਡੇ ਸ਼ਹਿਰ 'ਚ ਆਏ, ਤੇ ਸਪੈਸ਼ਲੀ ਸਭ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਮੈਨੂੰ ਨੋਮੀਨੇਸ਼ਨ ਦਿੱਤਾ, ਤੁਹਾਡੇ ਇਲਾਕੇ ਤੋਂ ਚਾਲੂ ਕਰ ਰਹੇ, ਜਵਾਹਰ ਕੈਂਪ ਤੋਂ। ਸਾਰੇ ਕਾਉਂਸਲਰ ਭਰਾ ਸਾਡੇ ਬੈਠੇ ਆ, ਸੋਨੂ ਤੁਹਾਡਾ ਕਾਉਂਸਲਰ ਤੇ ਹੋਰ। ਨਸ਼ੇ ਬਾਰੇ ਇਹਨਾਂ ਨੇ ਸਾਰਾ ਕੁਝ ਕਹਿ ਦਿੱਤਾ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਟ੍ਰੇਲਰ ਹੈ, ਹਲੇ ਪਿਕਚਰ ਬਾਕੀ ਆ। ਇਹ ਹਲੇ ਅੱਗੇ ਬਹੁਤ ਕੁਝ ਹੋਣ ਵਾਲਾ ਹੈ, ਤੁਸੀਂ ਦੇਖੋਗੇ ਕਿ ਕੀ ਕੁਝ ਹੋ ਰਿਹਾ ਅੱਗੇ। ਦੂਜਾ, ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕੀਤੀ। ਇਹ ਮੈਂ ਪਿਛਲੇ ਹਫਤੇ ਕਮਿਸ਼ਨਰ ਸਾਹਿਬ ਨੂੰ ਮਿਲਿਆ ਸੀ, ਇਹਨਾਂ ਨੇ ਰਿਕੁਐਸਟ ਕੀਤੀ, ਸਾਡੇ ਮਾਨਯੋਗ CM ਸਾਹਿਬ ਨੇ, DGP ਸਾਹਿਬ ਨੇ ਮੰਨ ਲਿਆ। ਤੁਹਾਨੂੰ ਅੱਜ ਜਾਂ ਕੱਲ ਵਿੱਚ ਤੁਹਾਡੇ ਸ਼ਹਿਰ ਵਿੱਚ 200 ਪੁਲਿਸ ਫੋਰਸ ਐਕਸਟਰਾ ਆ ਰਹੀ ਹੈ ਲੁਧਿਆਣੇ ਸ਼ਹਿਰ 'ਚ। ਕਿਉਂ ਜੀ? 200 ਪੁਲਿਸ ਫੋਰਸ ਐਕਸਟਰਾ ਆ ਰਹੀ ਹੈ ਤੇ ਤੁਹਾਨੂੰ ਯਕੀਨ ਦਿਵਾਉਂਦੇ ਆ ਕਿ ਲਾਅ ਐਂਡ ਆਰਡਰ ਦੀ ਜਿਹੜੀ ਤੁਹਾਡੀ ਹੈਗੀ ਹੈ ਪ੍ਰੋਬਲਮ, ਇਹ ਕਾਫੀ ਹੱਦ ਤੱਕ ਸੋਲਵ ਹੋਏਗੀ। ਤੁਸੀਂ ਲਾਈਟਾਂ ਕਹੀਆਂ, 8200 ਲਾਈਟਾਂ ਐਸੇ ਮਹੀਨੇ 'ਚ 31 ਮਾਰਚ ਤੱਕ ਨਵੀਆਂ ਲੱਗ ਰਹੀਆਂ ਔਰ ਉਸ ਤੋਂ ਬਾਅਦ ਰੁਕਣਗੀਆਂ ਨਹੀਂ। ਤੁਹਾਨੂੰ ਕਿਤੇ ਲੱਗਦਾ ਵੀ ਇੱਥੇ ਸਟਰੀਟ ਲਾਈਟ ਲੱਗਣੀ ਚਾਹੀਦੀ ਹੈ, ਇਹਦੇ ਨਾਲ ਵੀ ਲਾਅ ਐਂਡ
अगर आप एरिया बता दो जहां जहां लाइटें नहीं है संजीव अरोड़ा जी को, ये 31 मार्च तक लाइटें लगवा देंगे जहां जहां अंधेरा है।
ਇਹ ਹੋਰ ਸਰਦਾਰ ਸਾਹਿਬ, ਤੁਹਾਨੂੰ ਲਾਅ ਐਂਡ ਆਰਡਰ ਬਾਰੇ ਦੱਸਦਾ, ਇਹ 45 ਪੀਸੀਆਰ ਵੀ ਨਵੀਆਂ CSR ਦੇ ਅੰਡਰ ਇਹਨਾਂ ਨੂੰ ਮਿਲ ਗਈਆਂ। ਸੋ ਇੱਕ ਤਾਂ ਹੁੰਦਾ ਕਿ ਬੰਦਾ ਪੈਦਲ ਜਾ ਰਿਹਾ, ਮੋਟਰਸਾਈਕਲ ਤੇ ਜਾ ਰਿਹਾ, ਪੀਸੀਆਰ ਦੀ ਜਿਹੜੀ ਅਵੇਲੇਬਿਲਟੀ ਸੜਕਾਂ ਤੇ ਲੋਕਾਂ ਨੂੰ ਡਰਾ ਦਿੰਦੀ ਹੈ ਜਿਹੜੇ ਗਲਤ ਕੰਮ ਕਰਨ ਵਾਲੇ ਆ। ਕਿਸੇ ਵੀ ਸ਼ਹਿਰ 'ਚ ਇੰਨੀਆਂ ਪੀਸੀਆਰਾਂ ਨਹੀਂ ਹੋਣੀਆਂ। ਅਸੀਂ ਬਾਕੀ ਸ਼ਹਿਰਾਂ 'ਚ ਵੀ ਹੁਣ ਹੋਣਗੀਆਂ, ਬਟ ਇਹਨਾਂ ਕੋਲ 45 ਪੀਸੀਆਰਾਂ ਨਵੀਆਂ ਇਹਨਾਂ ਕੋਲ ਫੋਰਸ ਆ ਜਾਣੀ, ਸਾਰੀਆਂ ਤੁਹਾਨੂੰ ਸ਼ਹਿਰ 'ਚ ਦਿਸਣਗੀਆਂ ਘੁੰਮਦੀਆਂ ਹੋਈਆਂ।
ਔਰ ਮੈਂ ਤੁਹਾਡਾ ਬੜਾ ਸ਼ੁਕਰਗੁਜ਼ਾਰ ਆ, ਤੁਸੀਂ ਬਿਜ਼ਨਸਮੈਨ ਹੋ, ਪਰ ਫਿਰ ਵੀ ਅੱਜ ਆਪਣਾ ਕਾਰੋਬਾਰ ਛੱਡ ਕੇ ਤੁਸੀਂ ਸਾਡੇ ਕੋਲ ਆਏ ਤੇ ਅਸੀਂ ਮਾਫੀ ਵੀ ਮੰਗਦੇ ਹਾਂ ਵੀ ਅੱਜ ਸੋਮਵਾਰ ਹੈ, ਤੁਹਾਨੂੰ ਕੰਮ ਤੋਂ ਬੁਲਾਇਆ, ਬਟ ਬਹੁਤ ਸ਼ੁਕਰੀਆ ਤੁਹਾਡਾ। ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਹੋਰ ਕੋਈ ਮੇਰਾ ਵੀਰ ਜਾਂ ਮੇਰੀ ਭੈਣ ਕੁਝ ਪੁੱਛਣਾ ਚਾਹੁੰਦਾ ਹੋਵੇ ਤਾਂ ਉਹ ਅੱਗੇ ਆ ਕੇ ਪੁੱਛ ਸਕਦੇ ਹਨ।
ਹਾਂਜੀ
ਹਾਂਜੀ, ਪਲੀਜ਼।
ਮਾਨ ਸਾਹਿਬ, ਮੇਰਾ ਨਾਮ ਸੰਜੀਵ ਕੁਮਾਰ ਹੈ ਜੀ, ਹਲਕਾ ਵੈਸਟ ਦਾ ਛੋਟਾ ਜਿਹਾ ਸੇਵਾਦਾਰ ਆ ਜੀ। ਮੈਂ ਕੱਲ ਬੜਾ ਦਿਲ ਤੁਸੀਂ ਜਿੱਤਿਆ ਜੀ। ਕੱਲ ਭਗਵਾਨ ਵਾਲਮੀਕੀ ਮਹਾਰਾਜ ਦੇ ਵਾਲਮੀਕੀ ਸਮਾਜ ਦਾ ਛੋਟਾ ਜਿਹਾ ਨੁਮਾਇੰਦਾ ਵਾਂ ਜੀ। ਕੱਲ ਮਨ ਬੜਾ ਖੁਸ਼ ਹੋਇਆ ਅਰਵਿੰਦ ਕੇਜਰੀਵਾਲ ਜੀ ਜਦੋਂ ਭਗਵਾਨ ਵਾਲਮੀਕੀ ਮਹਾਰਾਜ ਦੇ ਦਰਸ਼ਨ ਕਰਨਗੇ ਔਰ ਬੜੀਆਂ ਵੀਡੀਓ ਤੇ ਫੋਟੋਆਂ ਸ਼ੇਅਰ ਹੋਈਆਂ ਜੀ। ਅਮਰ ਰਹੇ, ਅਮਰ ਰਹੇ।
वहां पे जो भगवान वाल्मीकि का म्यूजियम बनाया है वो देख के आए आप?
33 ਕਰੋੜ ਦੀ ਲਾਗਤ ਦੇ ਨਾਲ ਮਾਨ ਸਾਹਿਬ ਨੇ ਸਾਨੂੰ ਬਣਾ ਕੇ ਦਿੱਤਾ ਜੀ। ਦਿਲ ਜਿੱਤ ਲਿਆ ਸਾਰੇ ਵਾਲਮੀਕੀ ਸਮਾਜ ਦਾ ਜੀ ਮਾਨ ਸਾਹਿਬ ਨੇ।
आपने देखा? सब लोग देख के आए उसको?
ਜੀ ਜੀ, ਬਿਲਕੁਲ ਜੀ।
जरूर देख के आना उसको। दुनिया का सबसे बड़ा वाल्मीकि समाज भगवान वाल्मीकि का म्यूजियम बना है।
ਇੱਕ ਗੱਲ ਹੋਰ ਦੱਸਣਾ ਚਾਹੁੰਦਾ ਮਾਨ ਸਾਹਿਬ ਤੁਹਾਨੂੰ, ਮੈਂ ਹਲਕਾ ਵੈਸਟ ਦਾ ਛੋਟਾ ਜਿਹਾ ਸੇਵਾਦਾਰ ਹਾਂ ਜੀ। 44,000 ਜਿਹੜੀ ਵੋਟ ਹੈ ਵਾਲਮੀਕੀ ਸਮਾਜ ਦੀ ਹਲਕਾ ਵੈਸਟ ਦੇ ਵਿੱਚ ਹੈ ਜੀ। ਛੋਟਾ ਜਿਹਾ ਸਰਵੇ ਕੀਤਾ ਹੈ ਦਾਸ ਨੇ, ਤੁਹਾਡੇ ਨੇ ਭਰਾ ਛੋਟੇ ਨੇ, ਤੇ ਜਿੰਨੇ ਵੀ ਸਾਡੇ ਵੋਟਰ ਆ ਵਾਲਮੀਕੀ ਸਮਾਜ ਦੇ, ਜਦੋਂ ਦੇ ਤੁਸੀਂ ਸਾਡੇ ਰਹਿਬਰ ਵਿਜੇ ਦਾਨਵ ਜੀ ਨੂੰ ਲੈ ਕੇ ਆਏ ਹੋ ਪਾਰਟੀ ਦੇ ਵਿੱਚ, ਸਾਰਾ ਵਾਲਮੀਕੀ ਸਮਾਜ ਉਹਨਾਂ ਦੇ ਮਗਰ ਮਗਰ ਹੀ ਤੁਹਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਬੜੇ ਲੰਬੇ ਸਮੇਂ ਤੋਂ ਮਾਨ ਸਾਹਿਬ ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਮੈਂ ਕਾਂਗਰਸ ਦਾ ਨੁਮਾਇੰਦਾ ਰਿਹਾ ਵਾਂ, ਕਾਂਗਰਸ ਪਾਰਟੀ ਦਾ ਮੈਂ ਬੂਥ ਲਾਉਂਦਾ ਰਿਹਾ ਵਾਂ ਬੜੇ ਲੰਬੇ ਸਮੇਂ ਤੋਂ। ਜਦੋਂ ਤੁਸੀਂ ਸਾਡਾ ਦਿਲ ਜਿੱਤ ਲਿਆ, ਅਸੀਂ ਆਪਣੇ ਦਾਨਵ ਸਾਹਿਬ ਦੇ ਮਗਰ ਮਗਰ ਚਲੇ ਗਏ, ਪੂਰਾ ਵਾਲਮੀਕੀ ਸਮਾਜ ਚਲਾ ਗਿਆ ਔਰ 33 ਕਰੋੜ ਦੀ ਲਾਗਤ ਦੇ ਨਾਲ ਪਨੋਰਮਾ ਜਦੋਂ ਤੁਸੀਂ ਬਣਾਇਆ ਔਰ ਭਗਵਾਨ ਵਾਲਮੀਕੀ ਮਹਾਰਾਜ ਦੇ ਵਿੱਚ ਇੰਨੀ ਆਸਥਾ, ਸਾਨੂੰ ਬਹੁਤ ਦਿਲ ਸਾਡਾ ਖੁਸ਼ ਹੋਇਆ ਜੀ ਦੇਖ ਕੇ ਇਸ ਗੱਲ ਦਾ। ਇੱਕ ਛੋਟੀ ਜਿਹੀ ਮੰਗ ਆ ਜੀ ਸਾਡੀ ਹਲਕਾ ਵੈਸਟ ਦੇ ਵਿੱਚ, ਜਿਸ ਤਰ੍ਹਾਂ ਕਿ ਨਸ਼ੇ ਦਾ ਯੁੱਧ ਤੁਸੀਂ ਬਹੁਤ ਤਗੜਾ ਛੇੜਿਆ ਹੋਇਆ ਵਾ, ਜਿਹੜੇ ਬੱਚੇ ਨਸ਼ੇ ਨੂੰ ਭਟਕੇ ਹੋਏ ਆ, ਮਾਨ ਸਾਹਿਬ ਇੱਕ ਇੱਥੇ ਪਲੇਗਰਾਉਂਡ ਸਾਨੂੰ ਜ਼ਰੂਰ ਬਣਾ ਕੇ ਦਿੱਤਾ ਜਾਵੇ ਤਾਂ ਕਿ ਬੱਚੇ ਸ਼ਾਮ ਨੂੰ ਇੱਥੇ ਆਪਣੇ ਆ ਕੇ ਖੇਡ ਖੇਡ ਸਕਣ ਤੇ ਨਸ਼ਿਆਂ ਤੋਂ ਦੂਰ ਰਹਿ ਸਕਣ। ਮਾਨ ਸਾਹਿਬ,
ਜਗ੍ਹਾ ਹੈ, ਜਗ੍ਹਾ ਹੈਗੀ ਸੰਜੀਵ ਜੀ? ਸੰਜੀਵ ਜੀ, ਪਲੇਗਰਾਉਂਡ ਵਾਸਤੇ ਜਗ੍ਹਾ ਹੈਗੀ?
ਹਾਂਜੀ, ਕਰ ਲਾਂਗੇ, ਕਾਰਪੋਰੇਟ ਅਨਾਉਂਸ ਕਰ ਦਿਓ ਜੀ, ਹੋ ਗਿਆ, ਹੋ ਗਿਆ।
ਨਹੀਂ, ਜਗ੍ਹਾ ਹੈਗੀ ਪ੍ਰਿੰਸ?
ਨਹੀਂ, ਸੀਐਮ ਸਾਹਿਬ ਪੁੱਛ ਰਹੇ ਜਗ੍ਹਾ ਹੈਗੀ ਹੈ ਪਲੇਗਰਾਉਂਡ ਦੀ,
ਸਕੂਲ ਦਾ ਗਰਾਊਂਡ ਸਕੂਲ ਦਾ ਗਰਾਊਂਡ ਹੈ ਜੀ, ਹੈਗਾ ਜੀ।
ਤੇ ਉੱਥੇ ਪਲੇਗਰਾਉਂਡ
ਉਹਨੂੰ ਆਪਾਂ ਸਿੰਥੈਟਿਕ ਕਰ ਦਈਏ?
ਨਹੀਂ, ਪਲੇਗਰਾਉਂਡ ਬਣਾਉਣਾ ਜੀ।
ਪਲੇਗਰਾਉਂਡ ਬਣਾਉਣਾ ਜੀ ਖੇਡਣ ਵਾਸਤੇ, ਵਾਲੀਬਾਲ ਜਿਸ ਤਰ੍ਹਾਂ ਕੀ ਹੋ ਗਿਆ, ਕੋਈ ਬੈਡਮਿੰਟਨ ਦਾ ਹੋ ਗਿਆ ਜੀ।
ਕਰ ਦੇਂਗੇ।
ਹਾਂਜੀ,
वो जो स्कूल का ग्राउंड है उसको जनता के लिए खोल देंगे।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।
इसको संजीव जी कल ही करा देना। संजीव कल ही करा देना।
ਬਿਲਕੁਲ, ਇਹ ਜੀ ਕੱਲ ਤੋਂ ਇੱਕ ਦੋ ਦਿਨਾਂ 'ਚ ਤੁਹਾਡੇ ਪਲੇਗਰਾਉਂਡ ਦਾ ਕੰਮ ਚਾਲੂ ਹੋ ਜਾਏਗਾ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਬਬਲੀਨ ਕੌਰ ਹੈ। ਮੈਂ ਤੁਹਾਡੇ ਤੋਂ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ, ਜਿੰਨੇ ਵੀ ਇੱਥੇ ਪੋਲਿਊਸ਼ਨਸ ਹੁੰਦੇ ਆ, air pollution, land pollution, water pollution, ਹੋਰ ਵੀ ਜਿੰਨੇ ਵੀ ਪੋਲਿਊਸ਼ਨਸ ਹੁੰਦੇ ਆ, ਪਲੀਜ਼ ਉੱਤੇ ਕੰਟਰੋਲ ਕਰੋ ਤੇ ਉਸ ਨੂੰ ਰੋਕੋ। ਇਹ ਸਾਰਿਆਂ ਦੇ ਲਈ ਹਾਨੀਕਾਰਕ ਹੁੰਦੇ ਨੇ।
ਬੇਟਾ, ਜਿਹੜਾ ਤੁਸੀਂ ਸਵਾਲ ਕੀਤਾ ਬਹੁਤ ਚੰਗਾ ਕੀਤਾ। ਇੱਕ ਗੱਲ ਤਾਂ ਪੱਕੀ ਹੈ ਕਿ ਸਕੂਲਾਂ 'ਚ ਪੜ੍ਹਾਈ ਜਾਂਦੀ ਚੀਜ਼, ਔਰ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਕੂਲਾਂ ਦਾ ਜਿਹੜਾ ਬੱਚਿਆਂ ਨੂੰ ਇਹ ਚੀਜ਼ ਪੜ੍ਹਾਉਂਦਾ ਹੈ। ਔਰ ਬੇਟਾ, ਤਾਂ ਤੁਹਾਨੂੰ ਪ੍ਰੋਮਿਸ ਕਰਦੇ ਹਾਂ, ਸਾਡਾ ਆਲਰੇਡੀ ਜਿਹੜਾ ਪੋਲਿਊਸ਼ਨ ਬੋਰਡ ਹੈ ਸਖਤੀਆਂ ਕਰ ਰਿਹਾ, ਹੋਰ ਕਰੇਗਾ ਔਰ ਬੈਟਰ ਹੋਏਗਾ।